ਇਸ ਵਕਤ ਦੀ ਜਿੱਥੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਲਗਾਤਾਰ ਵੇਖਿਆ ਜਾ ਰਿਹਾ ਹੈ ਪੰਜਾਬ ਦੇ ਵਿੱਚ ਪਾਣੀ ਦਾ ਮਸਲਾ ਲਗਾਤਾਰ ਤੂਲ ਫੜਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਇਸੇ ਨੇ ਕਰਕੇ ਪੰਜਾਬ ਤੇ ਹਰਿਆਣਾ ਦੇ ਵਿੱਚ ਲਗਾਤਾਰ ਤਲਖੀ ਵੀ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਜਿੱਥੇ ਇੱਕ ਪਾਸੇ ਬੀਬੀਐਮਬੀ ਦੇ ਮਸਲੇ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਦੇ ਵਿੱਚ ਇਸ ਵੇਲੇ ਕਾਫੀ ਤਲਖੀ ਹੋਈ ਪਈ ਹੈ ਤੇ ਇਸੇ ਦੇ ਕਰਕੇ ਬੀਬੀਐਮਬੀ ਦੇ ਮਸਲੇ ਤੇ ਅੱਜ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਨੰਗਲ ਕੁਝ ਦੇਰ ਦੇ ਵਿੱਚ ਪਹੁੰਚਣ ਵਾਲੇ ਨੇ ਤੇ ਇਸ ਦੇ ਨਾਲ ਹੀ ਮੰਤਰੀ ਹਰਜੋਤ ਬੈਂਸ ਜਿਹੜੇ ਨੇ ਉੱਥੇ ਪਹੁੰਚ ਚੁੱਕੇ ਨੇ। ਮੰਤਰੀ ਹਰਜੋਤ ਬੈਂਸ ਦੇ ਵੱਲੋਂ ਉੱਥੇ ਪਹੁੰਚ ਕੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਬੀਬੀਐਮਬੀ ਦੇ ਮਸਲੇ ਤੇ ਕਾਰਵਾਈ ਕਰਦੇ ਹੋਏ ਉਹਨਾਂ ਦੇ ਵੱਲੋਂ ਬੀਬੀਐਮਬੀ ਦੇ ਚੇਅਰਮੈਨ ਨੂੰ ਬੰਧਕ ਬਣਾ ਲਿੱਤਾ ਗਿਆ ਹੈ। ਸੋ ਜਿੱਥੇ ਲਗਾਤਾਰ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹਨਾਂ ਦੇ ਵੱਲੋਂ ਘਪਲੇਬਾਜ਼ੀ ਕੀਤੀ ਜਾ ਰਹੀ ਹੈ, ਤਾਂ ਹੋਰ ਚੀਜ਼ਾਂ ਨੂੰ ਲੈ ਕੇ ਕਈ ਜਿਹੜੇ ਵੱਡੇ ਇਲਜ਼ਾਮ ਜਿਹੜੇ ਨੇ ਇਹਨਾਂ ਦੇ ਵੱਲੋਂ ਲਗਾਏ ਗਏ ਨੇ। ਸੋ ਇਸ ਦੇ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਨਰਿੰਦਰ ਸਿੰਘ ਜੀ ਜੁੜ ਚੁੱਕੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਤੁਹਾਡਾ? ਸੋ ਲਗਾਤਾਰ ਇਸ ਵੇਲੇ ਪੰਜਾਬ ਸਰਕਾਰ ਦੇ ਵੱਲੋਂ ਬੀਬੀਐਮਬੀ ਦੇ ਮਸਲੇ ਤੇ ਕਾਰਵਾਈ ਕੀਤੀ ਜਾ ਰਹੀ ਤੇ ਹੁਣ ਹਰਜੋਤ ਬੈਂਸ ਜਿਹੜੇ ਨੇ ਉੱਥੇ ਪਹੁੰਚ ਗਏ ਨੇ ਤੇ ਬੰਧਕ ਬਣਾ ਲਿਆ ਚੇਅਰਮੈਨ ਨੂੰ।
ਇਸ ਵੇਲੇ ਦੇਖੋ, ਪੰਜਾਬ ਦੇ ਜੋ ਹਾਲਾਤ ਬਣੇ ਹੋਏ ਹੈ ਨਿਧੀ, ਉਹ ਬੜੇ ਹੀ ਭਿਆਨਕ ਜਿਹੇ ਬਣੇ ਹੋਏ ਹੈ। ਜੇਕਰ ਗੱਲ ਕੀਤੀ ਜਾਵੇ 1971 ਤੋਂ ਬਾਅਦ ਇਸ ਤਰ੍ਹਾਂ ਦੇ ਜੋ ਲੜਾਈ ਨੂੰ ਲੈ ਕੇ ਜੋ ਜੰਗੀ ਪੱਧਰ ਤੇ ਤਿਆਰੀਆਂ ਦੋਹੇ ਮੁਲਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਕਿਸੇ ਤੋਂ ਛੁਪੀਆਂ ਨਹੀਂ ਹੋਈਆਂ। ਪਰ ਦੂਸਰੇ ਪਾਸੇ ਗਰਮੀ ਦਾ ਮਾਹੌਲ ਤੇ ਇਸ ਮਾਹੌਲ ਦੇ ਵਿੱਚ ਇੱਕ ਪਾਸੇ ਕਿਸਾਨਾਂ ਦੇ ਵੱਲੋਂ ਇਸ ਵੇਲੇ ਪਾਣੀ ਦੀ ਬਹੁਤ ਜ਼ਰੂਰਤ ਹੈ ਤੇ ਦੂਸਰੇ ਪਾਸੇ ਜੋ ਕਿੰਨੇ ਹੀ ਜੇਕਰ ਦਹਾਕਿਆਂ ਦੀ ਗੱਲ ਕੀਤੀ ਜਾਵੇ, ਜੋ ਬੀਬੀਐਮਬੀ ਦਾ ਲਾਅ ਬਣਿਆ ਹੋਇਆ, ਉਸ ਲਾਅ ਦੇ ਮੁਤਾਬਕ ਹੀ ਪੰਜਾਬ ਹਮੇਸ਼ਾ ਹਰਿਆਣੇ ਨੂੰ ਪਾਣੀ ਦਿੰਦਾ ਪਿਆ ਸੀ। ਪਰ ਹੁਣ ਹੋਇਆ ਕੀ ਹੈ? ਲਗਾਤਾਰ ਜਿਵੇਂ ਹੀ ਵਿਸ਼ੇਸ਼ ਇਜਲਾਸ ਪੰਜਾਬ ਦੇ ਵਿੱਚ ਸਰਕਾਰ ਦੇ ਵੱਲੋਂ ਬੁਲਾਇਆ ਗਿਆ, ਹਰ ਇੱਕ ਪਾਰਟੀ ਦੇ ਵੱਲੋਂ ਪੰਜਾਬ ਦੇ ਹੱਕ ਦੇ ਵਿੱਚ ਆਵਾਜ਼ ਚੁੱਕੀ ਗਈ। ਇਹਨਾਂ ਹਾਲਾਤਾਂ ਦੇ ਵਿੱਚ ਸਭ ਦਾ ਧਿਆਨ ਇੱਕ ਪਾਸੇ ਪਾਕਿਸਤਾਨ ਦੇ ਵੱਲ ਸੀ, ਜਿਸ ਤਰ੍ਹਾਂ ਏਅਰ ਸਟ੍ਰਾਈਕ ਕੀਤੀ ਗਈ। ਪਰ ਦੂਸਰੇ ਪਾਸੇ ਜਿਵੇਂ ਹੀ ਇਹ ਖਬਰ ਸਾਹਮਣੇ ਆਈ ਕਿ ਬੀਬੀਐਮਬੀ ਦੇ ਚੇਅਰਮੈਨ ਤੇ ਸੈਕਟਰੀ ਦੇ ਵੱਲੋਂ ਧੱਕੇ ਦੇ ਨਾਲ ਪਾਣੀ ਜਿਹੜਾ ਹਰਿਆਣਾ ਨੂੰ ਛੱਡਣ ਦੀ ਕੋਸ਼ਿਸ਼ ਕੀਤੀ ਗਈ, ਇਲਜ਼ਾਮ ਲੱਗੇ ਤੇ ਨਾਲ ਦੀ ਨਾਲ ਹੀ ਜੋ ਹੁਣ ਤੱਕ ਸਾਨੂੰ ਖਬਰਾਂ ਸਾਹਮਣੇ ਆਈਆਂ, ਜਦੋਂ ਅਸੀਂ ਖਬਰ ਪੜ੍ਹਦੇ ਪਏ ਹਾਂ ਤੇ ਜਦੋਂ ਇਹ ਖਬਰ ਨਸ਼ਰ ਔਨ ਏਅਰ ਹੋਣੀ ਹੈ, ਸ਼ਾਇਦ ਮੁੱਖ ਮੰਤਰੀ ਭਗਵੰਤ ਮਾਨ ਨੰਗਲ ਪਹੁੰਚ ਗਏ ਹੋਣ। ਉਹਨਾਂ ਦੇ ਨਾਲ ਜੇਕਰ ਏਜੀ ਦੀ ਗੱਲ ਕੀਤੀ ਜਾਵੇ, ਮਨਿੰਦਰਪਾਲ ਹੋਣੀ ਬੇਦੀ ਵੀ ਉਹ ਪਹੁੰਚ ਜਾਣਗੇ। ਪਰ ਇਹ ਸਾਰੇ ਦੇ ਵਿੱਚ ਹਰਜੋਤ ਬੈਂਸ ਕੈਬਨਿਟ ਮੰਤਰੀ, 10 ਤੋਂ 15 ਮਿੰਟ ਦੀ ਕਾਲ ਜਾਂਦੀ ਹੈ ਵੀ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਜਲਦੀ ਪਹੁੰਚੋ। 10-15 ਮਿੰਟ ਦੇ ਵਿੱਚ ਪਹੁੰਚਦੇ ਆ। ਆਮ ਆਦਮੀ ਪਾਰਟੀ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਆ ਤੇ ਇਹ ਵੀ ਹਰਜੋਤ ਬੈਂਸ ਹੋਰਾਂ ਦੇ ਵੱਲੋਂ ਲਾਈਵ ਹੋ ਕੇ ਦੱਸ ਦਿੱਤਾ ਗਿਆ ਆ ਕਿ ਅਸੀਂ ਇਹ ਸੈਕਟਰੀ ਸਾਹਿਬ ਤੇ ਚੇਅਰਮੈਨ ਸਾਹਿਬ ਤੇ ਦੇਸ਼ ਧਰੋਹ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਇਹ ਪਰਚਾ ਕਿਉਂ ਦਰਜ ਹੋਣਾ ਚਾਹੀਦਾ ਆ? ਕਿਉਂਕਿ ਇਹ ਕਹਿੰਦੇ ਆ ਕਿ ਅਸੀਂ ਲਾਅ ਦੇ ਮੁਤਾਬਕ ਕੰਮ ਕਰਦੇ ਪਏ ਆ। ਇਸ ਤੋਂ ਪਹਿਲਾਂ ਕੇਂਦਰੀ ਗ੍ਰਹਿ ਮੰਤਰਾਲੇ ਦੀ ਜਿਹੜੀ ਇੱਕ ਮੀਟਿੰਗ ਹੁੰਦੀ ਹੈ, ਉਹ ਮੀਟਿੰਗ 2 ਜਾਂ 3 ਮਈ ਨੂੰ ਹੋਈ ਸੀ। ਉਸ ਮੀਟਿੰਗ ਦੇ ਜੋ ਨਿਰਦੇਸ਼ ਸੀ, ਉਹ ਹੁਣ ਬੀਤੇ ਸਮੇਂ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਮੰਨੇ ਜਾਣ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ 4500 ਕਿਊਸਿਕ ਜਿਹੜਾ ਪਾਣੀ ਹੈ ਉਹ ਦਿੱਤਾ ਜਾਣਾ ਚਾਹੀਦਾ ਹੈ ਹਰਿਆਣੇ ਨੂੰ। ਹੁਣ ਜੇਕਰ ਗੱਲ ਕੀਤੀ ਜਾਵੇ ਤਾਂ 4000 ਕਿਊਸਿਕ ਦਿੱਤਾ ਜਾ ਰਿਹਾ ਹੈ। ਅਜਿਹੇ ਦੇ ਵਿੱਚ ਜਿਹੜਾ ਬੀਤੇ ਦਿਨ ਦੇਖਿਆ ਗਿਆ ਸੀ, ਜਦੋਂ ਇਹ ਪੂਰਾ ਰੌਲਾ ਸਾਹਮਣੇ ਆਉਂਦਾ ਆ ਕਿ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਪੁਲਿਸ ਦੇ ਹੱਥ ਚਾਬੀਆਂ ਦੇ ਦਿੱਤੀਆਂ ਗਈਆਂ ਸੀ ਤੇ ਨਾਲ ਦੀ ਨਾਲ ਜਿਹੜੇ ਡੈਮ ਦੇ ਉੱਥੇ ਤਾਲੇ ਜੜ ਦਿੱਤੇ ਗਏ ਸੀ। ਇਸ ਤੋਂ ਬਾਅਦ ਇਹ ਪੂਰਾ ਮਾਮਲਾ ਤੂਲ ਫੜਦਾ ਆ। ਇੱਕ ਪਾਸੇ ਹਰਿਆਣਾ ਜਿੱਥੇ ਕੇਂਦਰ ਨਾਲ ਗੱਲਬਾਤ ਕਰਦੀ ਹੈ, ਸਾਬਕਾ ਹਰਿਆਣਾ ਦੇ ਸੀਐਮ ਮਨੋਹਰ ਲਾਲ ਖੱਟਰ ਜਿਹੜੇ ਆ ਉਹ ਜਲ ਵਿਭਾਗ ਦੇ ਕੇਂਦਰੀ ਮੰਤਰੀ ਹੈ, ਤੇ ਦੂਸਰੇ ਪਾਸੇ ਹਰਿਆਣਾ ਸਰਕਾਰ ਸੁਪਰੀਮ ਕੋਰਟ ਦਾ ਰੁਖ ਕਰਦੀ ਹੈ। ਸੁਪਰੀਮ ਕੋਰਟ ਨੇ ਇੱਕ ਪਾਸੇ ਤਾਂ ਤਾਰੀਖ ਅਗਲੀ ਦੇ ਦਿੱਤੀ ਸੀ, ਦੂਸਰੇ ਪਾਸੇ ਇਹ ਵੀ ਕਹਿ ਦਿੱਤਾ ਸੀ, ਸ਼ਾਇਦ ਅਗਸਤ ਦੀ ਤਾਰੀਖ ਹੈ, ਕਿ ਦੋਹੇ ਰਾਜ ਬੈਠ ਕੇ ਇਸ ਤੇ ਡਿਸਕਸ਼ਨ ਕਰਨ ਤੇ ਕੋਈ ਵੀ ਜੋ ਹੱਲ ਨਿਕਲਦਾ ਆ ਉਹ ਹੱਲ ਲੈ ਕੇ ਆਉਣ। ਪਰ ਅਜਿਹੇ ਦੇ ਵਿੱਚ ਇੱਕ ਪਾਸੇ ਤਾਂ ਇਹ ਪੂਰਾ ਮਤਲਬ ਸਟੈਪ ਬਾਈ ਸਟੈਪ ਕੰਮ ਚੱਲਦਾ ਪਿਆ ਸੀ, ਪਰ ਇੱਕਦਮ ਇਹ ਹੋ ਕੀ ਗਿਆ ਕਿ ਭਾਵੇਂ ਆਪਾਂ ਸੈਕਟਰੀ ਸਾਹਿਬ ਦੀ ਗੱਲ ਕੀਤੀ ਜਾਵੇ, ਮਨੋਜ ਤ੍ਰਿਪਾਠੀ ਸਾਹਿਬ ਚੇਅਰਮੈਨ ਜਿਹੜੇ ਆ ਉਹ ਆਉਂਦੇ ਆ ਆਪਣੇ ਅਧਿਕਾਰੀਆਂ ਦੇ ਨਾਲ ਤੇ ਪਾਣੀ ਨੂੰ ਛੱਡਣ ਦੇ ਇੱਥੇ ਐਲੀਗੇਸ਼ਨ ਲੱਗਦੇ ਆ। ਇਹ ਅਜਿਹੇ ਹਾਲਾਤਾਂ ਦੇ ਵਿੱਚ ਹਰਜੋਤ ਬੈਂਸ ਹੋਣੀ ਪਹੁੰਚਦੇ ਆ। ਹਰਜੋਤ ਬੈਂਸ ਇਸ ਵੇਲੇ ਕਾਫੀ ਕੱਦਾਵਰ ਨੇਤਾ ਬਣੇ ਹੋਏ ਆ, ਕਿਉਂਕਿ ਜਿਸ ਤਰ੍ਹਾਂ ਉਹਨਾਂ ਦੇ ਧਰਮ ਪਤਨੀ ਵੱਡੇ ਪੱਧਰ ਤੇ ਜਿਸ ਤਰ੍ਹਾਂ ਇੱਕ ਅਧਿਕਾਰੀ, ਰੇਂਜ ਦੇ ਅਧਿਕਾਰੀ, ਆਈਪੀਐਸ ਲੈਵਲ ਦੇ ਅਧਿਕਾਰੀ ਹੈ, ਕਿਉਂਕਿ ਨੌਲੇਜ ਬਹੁਤ ਇਕੱਠੀ ਹੋ ਜਾਂਦੀ ਹੈ। ਅਜਿਹੇ ਹਾਲਾਤਾਂ ਦੇ ਵਿੱਚ ਹਰਜੋਤ ਬੈਂਸ ਨੇ ਕਹਿ ਦਿੱਤਾ ਆ ਕਿ ਦੇਸ਼ ਧਰੋਹ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਇਹਨਾਂ ਦੇ ਧੱਕੇ ਦੇ ਨਾਲ ਇੱਕ ਪਾਸੇ ਪੰਜਾਬ ਤੇ ਜੇਕਰ ਜੰਗ ਲੜਦੀ ਹੈ ਤਾਂ ਪੰਜਾਬ ਤੇ ਸਭ ਤੋਂ ਪਹਿਲਾਂ ਜੋ ਵੀ ਅਟੈਕ ਹੋਣੇ ਆ ਜਾਂ ਫੌਜਾਂ ਤਾਂ ਨਹੀਂ ਅੰਦਰ ਵੜਦੀਆਂ, ਕਿਉਂਕਿ ਸਾਡੇ ਦੇਸ਼ ਦੀ ਜਿਹੜੀ ਸੈਨਾ ਆ ਬਹੁਤ ਤਾਕਤਵਰ ਹੈ, ਪਰ ਜੇ ਹਾਲਾਤ ਮਤਲਬ ਥੋੜੇ ਮੋਟੇ ਵੀ ਬੱਤਰ ਹੋਏ ਤਾਂ ਪੰਜਾਬ ਤੇ ਪਹਿਲਾਂ ਅਸਰ ਹੋਣਾ। ਅਜਿਹੇ ਹਾਲਾਤਾਂ ਦੇ ਵਿੱਚ ਪਹਿਲਾਂ ਹੀ ਕਹਿੰਦੇ ਪਾਣੀ ਕੋਲ ਪਾਣੀ ਪੰਜਾਬ ਦੇ ਵਿੱਚ ਨਹੀਂ ਹੈ, ਤੇ ਜੇਕਰ ਧੱਕੇ ਦੇ ਨਾਲ ਕੇਂਦਰ ਸਰਕਾਰ ਜਾਂ ਕਿਵੇਂ ਵੀ ਇਹ ਹਾਲਾਤ ਬਣਾਉਂਦੀ ਹੈ ਤਾਂ ਪੰਜਾਬ ਇਸ ਸਥਿਤੀ ਦੇ ਵਿੱਚ ਐਂ ਲੱਗੂਗਾ ਕਿ ਜਿਵੇਂ ਇਕੱਲਾ ਜਿਹਾ ਹੋ ਗਿਆ।
ਜੀ, ਇੱਥੇ ਸਰ ਇੱਕ ਚੀਜ਼ ਇਹ ਵੀ ਦੇਖੀ ਜਾ ਰਹੀ ਹੈ, ਜਿੱਥੇ ਇੱਕ ਪਾਸੇ ਤਾਂ ਪੰਜਾਬ ਦੇ ਜਿਹੜੇ ਸਾਰੇ ਅਧਿਕਾਰੀ ਨੇ ਉਹ ਇਕੱਠੇ ਦਿਖਾਈ ਦੇ ਰਹੇ ਨੇ, ਦੂਸਰੇ ਪਾਸੇ ਜਿਹੜੇ ਹੋਰ ਅਧਿਕਾਰੀ ਨੇ, ਬੀਬੀਐਮਬੀ ਦੇ ਅਧਿਕਾਰੀ ਨੇ, ਇਹੋ ਜਿਹੀਆਂ ਚੀਜ਼ਾਂ ਕਰਦੇ ਨੇ, ਕਿਤੇ ਕਿਤੇ ਇੱਕ ਪੰਜਾਬ ਨੂੰ ਧੱਕਾ ਦੇਣ ਵਾਲੀ ਗੱਲ ਕਹਿ ਸਕਦੇ ਹਾਂ।
ਦੇਖੋ, ਪਹਿਲੀ ਗੱਲ ਤਾਂ ਇਹੀ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਹਮੇਸ਼ਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਦੇ ਵੱਲੋਂ ਇਹ ਪੂਰੇ ਵਿਸ਼ੇ ਨੂੰ ਲੈ ਕੇ ਵਿਸ਼ੇਸ਼ ਇਜਲਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਹਰਿਆਣਾ ਵਾਲਿਆਂ ਨੂੰ ਆਦਤਾਂ ਪੈ ਗਈਆਂ।
ਹਮੇਸ਼ਾ ਪਾਣੀ ਜਿੰਨਾ ਇਹਨਾਂ ਨੂੰ ਪੂਰੇ ਸਾਲ ਦਾ ਦਿੱਤਾ ਜਾਂਦਾ ਹੈ, ਮਈ ਤੋਂ ਮਈ ਪੂਰਾ ਪ੍ਰੋਸੈਸ ਹੁੰਦਾ ਆ, ਪੂਰੇ ਸਾਲ ਦਾ ਪਾਣੀ ਅਸੀਂ ਦਿੰਨੇ ਆ, ਤੇ ਇਹਨਾਂ ਨੂੰ ਆਦਤਾਂ ਕੀ ਪਈਆਂ ਹੋਈਆਂ, ਪੂਰਾ ਪਾਣੀ ਵਰਤ ਕੇ ਵੀ ਇਹ ਹਮੇਸ਼ਾ ਕਹਿ ਦਿੰਦੇ ਸੀ ਕਿ ਸਾਨੂੰ ਪਾਣੀ ਹੋਰ ਚਾਹੀਦਾ ਆ। ਅਸੀਂ ਬਿਨਾਂ ਸੋਚੇ ਸਮਝੇ ਜਾਂ ਇੰਜ ਆਖ ਲਈਏ ਕਿ ਗਵਾਂਢੀ ਸੂਬਾ ਆ, ਪਾਣੀ ਦਿੰਦੇ ਰਹਿੰਦੇ ਸੀ। ਪਰ ਇਸ ਵਾਰ ਕਹਿੰਦੇ ਸਾਡੇ ਬੋਰਡ ਦੇ ਵੱਲੋਂ ਟਾਈਮ ਟੂ ਟਾਈਮ ਇਹਨਾਂ ਨੂੰ ਕੇਂਦਰ ਦੇ ਥਰੂ ਚਿੱਠੀਆਂ ਦਿੱਤੀਆਂ ਗਈਆਂ ਕਿ ਪਾਣੀ ਤੁਹਾਡਾ ਪੂਰਾ ਹੋਣ ਜਾ ਰਿਹਾ ਆ, ਪਹਿਲਾਂ ਹੀ ਪਾਣੀ ਨੂੰ ਧਿਆਨ ਦੇ ਨਾਲ ਵਰਤੋ। ਪਰ ਐਲੀਗੇਸ਼ਨ ਕੀ ਲੱਗਿਆ ਹਰਿਆਣਾ ਤੇ ਕਿ ਪਾਣੀ ਨੂੰ ਇਹਨਾਂ ਨੇ ਮਤਲਬ ਜਿਵੇਂ ਕਿ ਪਾਣੀ ਇੱਕ ਜਲ ਸਰੋਤ ਆ, ਪਾਣੀ ਇੱਕ ਪਾਵਰ ਹੈ ਤੇ ਪਾਣੀ ਇੱਕ ਅਜਿਹਾ ਸੋਮਾ ਹੈ ਜਿਸ ਕਰਕੇ ਧਰਤੀ ਚੱਲਦੀ ਪਈ ਹੈ, ਕਿ ਉਸ ਨੂੰ ਵਿਅਰਥ ਯੂਜ਼ ਕੀਤਾ, ਇਸ ਕਰਕੇ ਉਹਨਾਂ ਨੇ ਤਾਂ ਧਿਆਨ ਨਹੀਂ ਦਿੱਤਾ। ਅਸੀਂ ਵਾਰ-ਵਾਰ ਕਹਿੰਦੇ ਰਹੇ, ਇਸ ਕਰਕੇ ਥੋੜਾ ਜਿਹਾ ਇੱਥੇ ਤਲਖੀ ਵਧੀ ਹੋਈ ਹੈ ਕਿ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਜੇਕਰ ਹਰਿਆਣਾ ਦੇ ਵੱਲੋਂ ਗੱਲ ਨਹੀਂ ਮੰਨੀ ਗਈ ਤਾਂ ਇੱਥੇ ਧੱਕੇ ਦੀ ਗੱਲ ਹੁੰਦੀ ਪਈ ਹੈ। ਜਦੋਂ ਵਿਸ਼ੇਸ਼ ਇਜਲਾਸ ਹੁੰਦਾ ਆ ਉਦੋਂ ਵੀ ਮੁੱਖ ਮੰਤਰੀ ਸਾਹਿਬ ਭਾਵੇਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਪਿਆਰ ਨਾਲ ਸਾਡੇ ਤੋਂ ਭਾਵੇਂ ਪਾਣੀ ਮੰਗ ਲੈਂਦੇ, ਧੱਕੇ ਦੇ ਨਾਲ ਅਸੀਂ ਪਾਣੀ ਨਹੀਂ ਦੇਵਾਂਗੇ। ਅਜਿਹੇ ਹਾਲਾਤਾਂ ਦੇ ਵਿੱਚ ਸਾਰੀਆਂ ਪਾਰਟੀਆਂ, ਭਾਵੇਂ ਬੀਜੇਪੀ ਦੀ ਗੱਲ ਕੀਤੀ ਜਾਵੇ, ਬੀਜੇਪੀ ਜਦੋਂ ਸਰਬ ਪਾਰਟੀ ਮੀਟਿੰਗ ਬੁਲਾਈ ਜਾਂਦੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ, ਤਾਂ ਬੀਜੇਪੀ ਪ੍ਰਧਾਨ ਜਿਹੜੇ ਸੁਨੀਲ ਜਾਖੜ ਉਹ ਨਾਲ ਆ ਕੇ ਬਹਿੰਦੇ ਆ। ਭਾਵੇਂ ਨਾ ਤਾਂ ਕਾਂਗਰਸ ਦੇ ਪ੍ਰਧਾਨ ਪਹੁੰਚਦੇ ਆ, ਨਾ ਅਕਾਲੀ ਦਲ ਦੇ ਪ੍ਰਧਾਨ ਪਹੁੰਚਦੇ ਆ, ਨਾ ਕੋਈ ਹੋਰ ਪਾਰਟੀ ਦੇ, ਪਰ ਸੁਨੀਲ ਜਾਖੜ ਨਾਲ ਪਹੁੰਚਦੇ ਆ ਤੇ ਇਹਦੇ ਹਾਮੀ ਭਰਦੇ ਆ। ਪਰ ਬਾਅਦ ਦੇ ਵਿੱਚ ਮੀਡੀਆ ਦੇ ਵਿੱਚ ਬਿਆਨਾਂ ਦੇ ਵਿੱਚ ਸ਼ਾਇਦ ਉਹ ਥੋੜਾ ਜਿਹਾ ਪਾਸਾ ਜਿਹੜਾ ਵਾ ਉਹ ਮਤਲਬ ਮੀਡੀਓਕਰ ਜਿਹਾ ਰੱਖ ਲੈਂਦੇ ਆ। ਪਰ ਜਦੋਂ ਵਿਸ਼ੇਸ਼ ਇਜਲਾਸ ਹੁੰਦਾ ਆ ਤਾਂ ਉੱਥੇ ਬੀਜੇਪੀ ਦੇ ਜਿਹੜੇ ਵੀ ਇੱਥੇ ਵਿਧਾਇਕ ਸਾਹਿਬਾਨ ਆ ਉਹ ਪੂਰੇ ਪੰਜਾਬ ਦੇ ਹੱਕ ਦੇ ਵਿੱਚ ਭੁਗਤਦੇ ਆ। ਅਜਿਹੇ ਹਾਲਾਤਾਂ ਦੇ ਵਿੱਚ ਹਰਿਆਣਾ ਦਾ ਪੱਖ ਪੂਰਨ ਲਈ ਜਿਹੜਾ ਕੇਂਦਰ ਤੋਂ ਸ਼ਕਤੀਆਂ ਦੀ ਵਰਤੋਂ ਕੀਤੀ ਜਾ ਰਹੀ ਹੈ, ਇਸ ਕਰਕੇ ਮੰਨਿਆ ਜਾ ਸਕਦਾ ਹੈ ਕਿ ਪੰਜਾਬ ਦੇ ਜੋ ਸਥਿਤੀ ਹੈ ਉਹ ਪੂਰੇ ਦੇਸ਼ ਨੂੰ ਅਲੱਗ ਜਿਹੜੀ ਜਾਪਦੀ ਪਈ ਹੈ ਬੀਬੀਐਮ ਦੇ ਮੁੱਦੇ ਤੇ ਬਣ ਸਕਦੀ ਹੈ।
ਇਸ ਦੇ ਵਿਚਾਲੇ ਜੋ ਸ਼ੁਰੂਆਤ ਦੇ ਵਿੱਚ ਹੀ ਸੀਐਮ ਮਾਨ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਉਹ ਰਵਾਇਤੀ ਪਾਰਟੀਆਂ ਹੋਣਗੀਆਂ ਜੋ ਕੇਂਦਰ ਦੇ ਕਹੇ ਤੇ ਇਹੋ ਜਿਹੀਆਂ ਹਰਕਤਾਂ ਕਰਦੀਆਂ ਹੋਣਗੀਆਂ, ਪਾਣੀ ਦੇ ਦਿੰਦੀਆਂ, ਪਰ ਅਸੀਂ ਇਹੋ ਜਿਹੇ ਨਹੀਂ ਆ, ਨਾ ਹੀ ਤਾਂ ਅਸੀਂ ਪਾਣੀ ਦੇਵਾਂਗੇ। ਕੀ ਲੱਗਦਾ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਤਿਹਾਸਕ ਫੈਸਲਾ ਲਿੱਤਾ ਗਿਆ ਹੈ, ਇਹ ਫੈਸਲਾ ਇਸ ਤੋਂ ਪਹਿਲਾਂ ਜੇਕਰ ਮੰਨ ਕੇ ਚੱਲੀਏ ਤਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਸ ਵੇਲੇ ਵੀ ਅਜਿਹੇ ਮਤਲਬ ਫੈਸਲੇ ਉਹਨਾਂ ਨੂੰ ਲੈਣੇ ਪਏ ਸੀਗੇ। ਤਾਂ ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਜਾਂ ਉਹਨਾਂ ਨੂੰ ਕੱਦਾਵਰ ਨੇਤਾਵਾਂ ਦੇ ਵਿੱਚ ਗਿਣਿਆ ਗਿਆ ਸੀ ਕਿਉਂਕਿ ਉਹਨਾਂ ਦੇ ਫੈਸਲੇ ਟਾਈਮ ਟੂ ਟਾਈਮ ਹੁੰਦੇ ਸੀਗੇ। ਲਗਾਤਾਰ ਪੰਜਾਬ ਸਰਕਾਰ ਤੇ ਜਿਸ ਤਰ੍ਹਾਂ ਇਸ ਫੈਸਲੇ ਤੋਂ ਪਹਿਲਾਂ ਐਲੀਗੇਸ਼ਨ ਡਰੱਗ ਨੂੰ ਲੈ ਕੇ, ਕ੍ਰਾਈਮ ਨੂੰ ਲੈ ਕੇ ਜਾਂ ਜਿਸ ਤਰ੍ਹਾਂ ਪ੍ਰਸ਼ਾਸਨ ਦੇ ਹਾਲਾਤ ਬਣੇ ਹੋਏ ਸੀ ਲੱਗਦੇ ਪਏ ਸੀ, ਪਰ ਜਦੋਂ ਮੁੱਖ ਮੰਤਰੀ ਸਾਹਿਬ ਨੇ ਆਹ ਵੱਡਾ ਫੈਸਲਾ ਲਿੱਤਾ ਤਾਂ ਇਤਿਹਾਸਿਕ ਫੈਸਲਾ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਯਾਦ ਰੱਖਿਆ ਜਾਊਗਾ। ਇੱਕ ਪਾਸੇ ਸਰਕਾਰ ਦਾ 1.5 ਸਾਲ ਦਾ ਕਾਰਜਕਾਲ ਬਾਕੀ ਬਚਿਆ ਹੈ, ਵਿਧਾਨ ਸਭਾ ਨੂੰ 1.5 ਸਾਲ ਵੀ ਮੰਨ ਕੇ ਚੱਲੀਏ ਇੰਨਾ ਹੀ ਸਮਾਂ ਰਹਿ ਗਿਆ 2027 ਦੀਆਂ ਚੋਣਾਂ ਨੂੰ ਲੈ ਕੇ। ਅਜਿਹੀਆਂ ਚੋਣਾਂ ਦੇ ਵਿੱਚ ਐਡਾ ਸਟੈਂਡ ਲੈਣਾ ਤੇ ਉਸ ਤੋਂ ਬਾਅਦ ਰਾਤੋਂ ਰਾਤ ਜਿਸ ਤਰ੍ਹਾਂ ਇਹ ਗੇਮ ਪਲਟਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਮੁੱਖ ਮੰਤਰੀ ਸਾਹਿਬ ਖੁਦ ਘਰੋਂ ਤੁਰ ਜਾਂਦੇ ਆ, ਜੋ ਸ਼ਡਿਊਲ ਬਣੇ ਹੁੰਦੇ ਉਹਨਾਂ ਦੇ ਪੀਐਸ ਸਾਹਿਬਾਨਾਂ ਦੇ ਵੱਲੋਂ ਬਣਾਏ ਜਾਂਦੇ ਆ, ਉਹ ਸਾਰੇ ਸ਼ਡਿਊਲ ਬੰਦ ਕਰਕੇ ਕਹਿੰਦੇ ਮੈਂ ਪਹੁੰਚਦਾ ਵਾਂ ਭਾਖੜਾ ਜਿੱਥੇ ਨੰਗਲ ਡੈਮ ਤੇ। ਦੂਸਰੇ ਪਾਸੇ ਉਧਰ ਬੰਧਕ ਬਣਾਏ ਹੋਏ ਆ। ਚੇਅਰਮੈਨ ਨੂੰ ਬੰਧਕ ਬਣਾਉਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਕਿਉਂਕਿ ਸਿੱਧੀ ਚੇਅਰਮੈਨ ਦੀ ਜਿਹੜੀ ਗੱਲ ਆ ਉਹ ਕੇਂਦਰ ਦੇ ਨਾਲ ਹੁੰਦੀ ਹੈ। ਤੇ ਕੇਂਦਰ ਦੇ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਨੈਕਸਟ ਟਾਈਮ ਤੋਂ, ਜਿਵੇਂ ਹੁਣ ਹੁਕਮ ਵੀ ਆਏ ਆ ਮਾਣਯੋਗ ਅਦਾਲਤਾਂ ਦੇ ਵੱਲੋਂ ਕਿ ਜੋ ਤੁਸੀਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਇਹ ਤਾਲੇ ਜੜੇ ਆ, ਇਹ ਕਾਨੂੰਨ ਦੇ ਦਾਇਰੇ ਦੇ ਵਿੱਚ ਕੰਮ ਕਰੋ, ਨੈਕਸਟ ਟਾਈਮ ਤੋਂ ਕੋਈ ਵੀ ਬੰਦਾ ਇਸ ਤਰ੍ਹਾਂ ਦੇ ਕੰਮ ਨਾ ਕਰੇ। ਜੇ ਤੁਸੀਂ ਆਪਣੀ ਮਨਾਉਣੀ ਆ ਤਾਂ ਬੀਬੀਐਮ ਦੇ ਉੱਚ ਅਧਿਕਾਰੀਆਂ ਦੇ ਸੰਪਰਕ ਦੇ ਵਿੱਚ ਆ ਕੇ ਤੁਸੀਂ ਆਪਣੀ ਗੱਲ ਉਹਨਾਂ ਨੂੰ ਰੱਖੋ, ਉਹ ਗੱਲ ਜਿਹੜੀ ਆ ਕੇਂਦਰ ਤੱਕ ਲੈ ਕੇ ਜਾਣਗੇ ਜਾਂ ਅਦਾਲਤ ਤੱਕ ਲੈ ਕੇ ਜਾਣਗੇ। ਅਜਿਹੇ ਹਾਲਾਤਾਂ ਦੇ ਵਿੱਚ ਜਿੱਥੇ ਉਹਨਾਂ ਤੱਕ ਗੱਲ ਲੈ ਕੇ ਜਾਣੀ ਸੀ, ਉਹਨਾਂ ਨੂੰ ਬੰਧਕ ਬਣਾਉਣਾ, ਇਹ ਆਪਣੇ ਆਪ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ।
ਇਹਦੇ ਵਿੱਚ ਆਖਰੀ ਸਵਾਲ ਹੈ, ਇਹਦੇ ਵਿੱਚ ਦੋ ਸਵਾਲ ਖੜੇ ਹੁੰਦੇ। ਇੱਕ ਪਾਸੇ ਦਾ ਉਹ ਚੇਅਰਮੈਨ ਜਿਨ੍ਹਾਂ ਦੇ ਸਿੱਧੇ ਕੇਂਦਰ ਦੇ ਨਾਲ ਸੰਬੰਧ ਤੇ ਉਹੀ ਇਹੋ ਜਿਹੀ ਘਪਲੇਬਾਜ਼ੀ ਕਰਨਗੇ, ਤੇ ਦੂਸਰੇ ਪਾਸੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਵੱਲੋਂ ਇਹ ਜੋ ਕਾਨੂੰਨ ਦੀ ਉਲੰਘਣਾ ਕੀਤੀ ਗਈ ਹੈ, ਇਹ ਕੀ ਕਹਿਣਾ ਹੈ ਇਸ ਦੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਘਪਲੇਬਾਜ਼ੀ ਦਾ ਇਹਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੁੰਦੇ ਆ ਉਹਨਾਂ ਨੂੰ ਦਬਾਅ ਵੀ ਹੁੰਦਾ ਹੈ ਤੇ ਨਾਲ ਦੀ ਨਾਲ ਜ਼ਿੰਮੇਵਾਰੀ ਵੀ ਹੁੰਦੀ ਹੈ। ਜਦੋਂ ਪਿੱਛੋਂ ਆਰਡਰ ਆ ਜਾਂਦੇ ਆ, ਸੈਂਟਰ ਦੇ ਆਰਡਰ ਆ ਜਾਂਦੇ ਆ, ਤਾਂ ਉਹਨਾਂ ਨੂੰ ਕੰਮ ਕਰਨੇ ਪੈਂਦੇ ਆ। ਤੇ ਸੈਂਟਰ ਵੀ ਕੋਈ ਬਚਕਾਨੀ ਹਰਕਤ ਨਹੀਂ ਕਰਦੀ ਹੁੰਦੀ, ਉਹ ਪੂਰੇ ਲਾਜ਼ ਦੇ ਵਿੱਚ ਗੱਲ ਕਰਦੀ ਹੁੰਦੀ ਹੈ, ਕਿਉਂਕਿ ਕੋਈ ਵੀ ਗੱਲ ਹੈ ਜਦੋਂ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚ ਜਾਣੀ ਹੈ ਤਾਂ ਉੱਥੇ ਲਾਜ਼ ਦੀ ਗੱਲ ਹੋਣੀ ਹੈ। ਦੂਸਰੇ ਪਾਸੇ ਜਿਹੜਾ ਬੰਧਕ ਬਣਾਉਣ ਦੀ ਗੱਲ ਆ, ਇੱਥੇ ਵੀ ਲਾਜ਼ ਦੇ ਵਿੱਚ ਹੀ ਜਿਹੜੇ ਹਰਜੋਤ ਬੈਂਸ ਆ ਕੈਬਨਿਟ ਮੰਤਰੀ, ਉਹ ਗੱਲ ਕਰਦੇ ਪਏ ਆ। ਕਿਉਂ? ਕਿਉਂਕਿ ਜਦੋਂ ਵੀ ਪਾਣੀ ਛੱਡਣਾ ਹੁੰਦਾ ਹੈ ਡੈਮਸ ਤੋਂ, ਤਾਂ ਜਿਸ ਸੂਬੇ ਦੇ ਵਿੱਚੋਂ ਪਾਣੀ ਆਉਣਾ ਹੁੰਦਾ ਹੈ ਉਹ ਸੂਬੇ ਨੂੰ ਪਹਿਲਾਂ ਸੂਚਿਤ ਕੀਤਾ ਜਾਂਦਾ ਆ ਕਿ ਤੁਹਾਡੇ ਸੂਬੇ ਤੋਂ ਪਾਣੀ ਛੱਡਣਾ ਅਸੀਂ ਤੇ ਅੱਗੇ ਹਰਿਆਣੇ ਨੂੰ ਜਾਣਾ ਆ। ਉਹ ਨੋਟਿਸ ਜਾਂ ਉਹ ਕਾਲ ਨਹੀਂ ਦਿੱਤੀ ਗਈ। ਉਹ ਜਿਹੜੇ ਐਲੀਗੇਸ਼ਨ ਲੱਗਦੇ ਪਏ ਆ ਕਿ ਉਹ ਆਪ ਚੁੱਪ ਚੁਪੀਤੇ ਆ ਕੇ ਉਹ ਡੈਮ ਦੇ ਜੋ ਵੀ ਗੇਟਸ ਆ ਖੋਲ੍ਹਣ ਦੀ ਕੋਸ਼ਿਸ਼ ਕਰਦੇ ਪਏ ਸੀ, ਇਹ ਲਾਅ ਤੋਂ ਬਾਹਰ ਦੀ ਗੱਲ ਹੈ। ਇਸ ਕਰਕੇ ਉਹ ਇੱਥੇ ਦਾਅਵਾ ਕੀਤਾ ਗਿਆ ਹਰਜੋਤ ਬੈਂਸ ਦੇ ਵੱਲੋਂ ਕਿ ਇਹਨਾਂ ਦੇ ਦੇਸ਼ ਧਰੋਹ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਦੂਸਰੇ ਪਾਸੇ ਤੁਸੀਂ ਜਿਹੜੀ ਗੱਲ ਕੀਤੀ ਆ ਕਿ ਪੰਜਾਬ ਸਰਕਾਰ ਦੀ ਜੇ ਗਲਤੀ ਦੀ ਗੱਲ ਕੀਤੀ ਆ ਕਿ ਪੰਜਾਬ ਪੁਲਿਸ ਨੂੰ ਜਿਹੜੀਆਂ ਚਾਬੀਆਂ ਦਿੱਤੀਆਂ ਗਈਆਂ ਸੀ, ਇਸੇ ਕਰਕੇ ਇਹ ਫੈਸਲਾ ਇਤਿਹਾਸਿਕ ਤੇ ਸਟੈਂਡ ਮੁੱਖ ਮੰਤਰੀ ਸਾਹਿਬ ਦਾ ਮੰਨਿਆ ਜਾ ਰਿਹਾ ਹੈ।
ਬਿਲਕੁਲ। ਸੋ ਅੱਜ ਜਿੱਥੇ ਬੀਬੀਐਮਬੀ ਦਾ ਮਸਲਾ ਲਗਾਤਾਰ ਤੂਲ ਫੜ ਰਿਹਾ ਤੇ ਉੱਥੇ ਹੀ ਅੱਜ ਜਦੋਂ ਇੱਕ ਹਰਜੋਤ ਬੈਂਸ ਦੇ ਵੱਲੋਂ ਇੰਨਾ ਵੱਡਾ ਕਦਮ ਚੱਕ ਲਿੱਤਾ ਜਾਂਦਾ ਤੇ ਉੱਥੇ ਹੀ ਹੁਣ ਮੁੱਖ ਮੰਤਰੀ ਮਾਨ ਵੀ ਉੱਥੇ ਪਹੁੰਚਣ ਵਾਲੇ ਨੇ ਤੇ ਇਸ ਤੇ ਸਾਰੀ ਕਾਰਵਾਈ ਕਰਦੇ ਹੋਏ ਵੀ ਦਿਖਾਈ ਦੇਣਗੇ। ਸੋ ਲਗਾਤਾਰ ਇਹ ਮਸਲਾ ਹੁਣ ਕਿੱਥੋਂ ਤੱਕ ਜਾਵੇਗਾ, ਇਸ ਤੇ ਹੁਣ ਕੀ ਕਾਰਵਾਈ ਕੀਤੀ ਜਾਵੇਗੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਤੇ ਹਰਿਆਣਾ ਤੇ ਕੇਂਦਰ ਦੇ ਨਾਲ ਕਿਸ ਤਰੀਕੇ ਦੀ ਹੁਣ ਗੱਲਬਾਤ ਹੋ ਸਕਦੀ ਹੈ, ਇਸ ਦੇ ਨਾਲ ਵੀ ਜੁੜੀ ਸਾਰੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।